ਪੈਸੇ ਮਾਇਆ ਏਦਾਂ ਕਰ ਦਿੰਦੇ ਨੇ।
ਜਿਹੜੇ ਵੀ ਰਿਸ਼ਤੇਦਾਰ ਜਾਣਾ ਉਹਨਾਂ ਨੇ ਪੈਸੇ ਫੜਾਉਣੇ ਏਦਾਂ
ਪੈਰੀਸ ਲਾਉਣ ਦੇ ਉੱਪਰ।
ਆਹ ਪੈਰਿਸ ਲਾਉਣ ਤੋਂ ਬਾਅਦ
ਬਾਅਦ ਚ ਬਾਅਦ।
ਗੁੱਸਾ ਲਾਓ ਬੇਟੇ ਸਾਰੇ, ਪਹਿਲਾਂ ਉਹਨਾਂ ਦੀ ਲਾਓ, ਪਹਿਲਾਂ ਉਹਨਾਂ ਦੀ ਲਾਓ।
ਲਾਤੇ ਆਹ ਦੇਖੋ ਲਾ,
ਆ ਲੈ ਵੀ ਆ ਪੈਸੇ ਫੜ ਫੜਾ
ਉਹ ਉਹ ਦੱਸ ਦੇ ਕਿ ਰੁਪਈਏ ਪੰਜਾਹ ਲੈਣੇ ਆ ਭਾਈ ਦੇ ਕੱਢਣ ਲੱਗੇ ਪੈਸੇ।
ਦੇਖੋ ਲਾ ਟਿਕਟਾਂ ਜੀ, ਅੱਠ ਪੈੜਾਂ ਦੀਆਂ ਟਿਕਟਾਂ ਆਹ ਰੱਖੋ ਤੁਸੀਂ।
ਆ ਲੈ, ਆ ਪੰਜਾਹ ਰੁਪਏ ਬਣ ਜਾਣੇ ਆ ਨੀ।
ਬਿਲਕੁਲ ਏਦਾਂ ਹੀ ਆ, ਜਿਹੜੀ ਬੋਲੀ ਜਿਹੜੇ ਬੱਚੇ ਇੱਥੇ ਜੰਮ ਗਏ ਜਿਹੜੀ ਉਹਨਾਂ ਉਹਨਾਂ ਦੀ ਉਹਨਾਂ ਦੀ ਮਦਰ ਲੈਂਗੁਏਜ ਆ ਨਾ ਜੀ ਇਹ।
ਬਿਲਕੁਲ ਅਸਲ ਅਸਲ ਬੋਲੀ ਉਹ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਦਿਨ ਅੱਜ ਐਤਵਾਰ ਦਾ ਤੇ ਸਾਡਾ ਬਣਦਾ ਪ੍ਰੋਗਰਾਮ ਜਾਣ ਦਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ। ਤੇ ਗੁਰਸ਼ਾਨ ਵੀ ਕਹਿੰਦਾ ਵੀ ਅੱਜ ਆਪਾਂ ਸਾਰੇ ਜਾਣੇ ਕਹਿੰਦੇ ਵੀ ਪੱਗਾਂ ਤੇ ਪਰਨੇ ਬੰਨ੍ਹ ਕੇ ਜਾਣਾ ਸਾਰੇ ਗੁਰਦੁਆਰਾ ਸਾਹਿਬ।
ਹਾਂ
ਗੁਰਸ਼ਾਨ ਵੀ ਸਜਾ ਲਈ ਆ ਤੇ ਦਵਿੰਦਰ ਸਿੰਘ ਉਹਦੇ ਪੱਗ ਦੀ ਕਰਦੀ ਪੂਣੀ ਤੇ ਮੈਨੂੰ ਲਿਆ ਕੇ ਦੇ ਦੇਣਾ ਨੇ ਆਹ ਵਾਲਾ ਸਰੋਪਾ ਜਿਹੜਾ ਕਿਤੇ ਗੁਰਦੁਆਰੇ ਮਿਲਿਆ ਹੋਣਾ ਇਹਨਾਂ ਨੂੰ।
ਹਾਂ
ਇਹ ਮੈਂ ਕਿਹਾ ਵੀ ਮੇਰੇ ਤਾਂ ਪੁੱਤ ਇਹ ਲੋਟ ਨਹੀਂ, ਛੋਟਾ ਜਿਹਾ ਜਮੀਆਂ ਦਾ। ਆਹ ਦੇਖੋ, ਆਹ ਤਾਂ ਬਿਲਕੁਲ ਛੋਟਾ ਜਿਹਾ, ਇਹ ਲੋਟ ਨਹੀਂ ਆਉਣਾ ਹੈਗਾ।
ਆਹੋ
ਤੇ ਮੈਨੂੰ ਐ ਕਿ ਤੁਸੀਂ ਵੱਡਾ ਪਰਨਾ ਲੈ ਕੇ ਦਿਓ ਜਿਹੜਾ ਸਿਰ ਤੇ ਸਹੀ ਤਰੀਕੇ ਨਾਲ ਆਵੇ। ਤੇ ਗੁਰਸ਼ਾਨ ਕਹਿੰਦਾ ਪਾਪਾ ਤੁਸੀਂ ਪਰਨਾ ਬੰਨ੍ਹ ਵੀ ਲਓਗੇ?
ਹੂੰ
ਪੁੱਤ ਮੈਂ ਤਾਂ ਨਾ ਚੰਦ ਸੈਕਿੰਡ ਦਾ ਵਿੱਚ ਪਰਨਾ ਬੰਨ੍ਹਣ ਦਾ ਸੀਗਾ ਪਰਫੈਕਟ ਹੈ ਨਾ।
ਹੂੰ ਪਰਫੈਕਟ। ਇਹ ਨਹੀਂ ਬਣ ਸਕਦਾ, ਪਰਫੈਕਟ ਨਹੀਂ ਹੋ ਸਕਦਾ।
ਦੇਖਿਓ ਤੁਸੀਂ ਅੱਜ ਮੈਂ ਅੱਜ ਆਪਾਂ ਦੇਖਦੇ ਹਾਂ ਮਿੱਤਰੋ ਕਿੰਨੇ ਟਾਈਮ ਦੇ ਵਿੱਚ ਆਪਾਂ ਪਰਨਾ ਬੰਨ੍ਹਦੇ ਹਾਂ।
ਟਾਈਮ ਗਿਣਨਾ ਹੈ ਫਿਰ, ਟਾਈਮ ਰੱਖੋ।
ਨਹੀਂ ਮੈਂ ਬਹੁਤ ਛੇਤੀ ਪਰਨਾ ਬੰਨ੍ਹਦਾ ਸੀ ਜਦੋਂ ਪੜ੍ਹਦਾ ਹੁੰਦਾ ਸੀ ਮੈਂ, ਸਹੀ ਬਾਤ ਹੈ ਨਾ।
ਹੂੰ
ਤੇ ਉਹਦੇ ਨਾਲ ਮੈਨੂੰ ਟਾਈਮ ਨਾ ਲਾਓ, ਟਾਈਮ ਸਵਾ ਬਾਰਾਂ ਹੋ ਗਿਆ।
ਮਾਮਾ ਜੀ ਕਹਿੰਦੇ ਆ ਵੀ ਛੇਤੀ ਛੇਤੀ ਬੇਸ ਲਿਆ ਕੇ ਦੋ, ਮੈਂ ਪੱਗ ਬੰਨਣੀ ਆ।
ਹਾਂਜੀ ਹਾਂ, ਟਾਈਮ ਬਹੁਤ ਹੋ ਗਿਆ ਜੀ। ਹਾਂ ਐਂ ਕਰ ਲਾ ਬਸ ਮੜੇ ਤੇ ਇਹ ਇਦਾਂ
ਮੈਂ ਕਿਹਾ ਵੀ ਕਰਾ ਦੀ ਬੜੀ ਹੈਲਪ, ਹਾਰ ਤਾਂ ਅਸੀਂ ਜਾਣਾ ਹੀ ਆ।
ਨਹੀਂ ਨਹੀਂ ਇਦਾਂ ਕਿੱਦਾਂ ਪਰ ਪੂਣੀ ਨਹੀਂ ਕਰਨੀ ਬੇਟੇ, ਖਿੱਚ ਮਾੜਾ ਜਿਹਾ ਬਸ ਇਦਾਂ ਤੇ ਆ ਖਿੱਚਣਾ ਲੜ ਇਦਾਂ ਇਦਾਂ ਤਾਰਾ ਸਿੰਘ ਮਾਰ
ਆਹ ਕੀ ਚੀਜ਼ ਹੈ? ਇਹ ਤਾਂ ਮੈਂ ਕਦੇ ਕਰੀ ਹੀ ਨਹੀਂ।
ਤਾਰਾ ਸਿੰਘ ਮਾਰ, ਦੇਖੀ ਹੁਣ ਛੱਡ ਦੇ ਨਾ ਫਿਰ ਪੂਣੀ ਕੀ ਲੋੜ ਨਹੀਂ ਹੈਗੀ।
ਉਨੀ ਲੋੜ ਹੀ ਨਹੀਂ ਇੰਨਾ ਕੌਨਫੀਡੈਂਸ।
ਨਾ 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 ਤੂੰ ਘੜੀ ਚੈੱਕ ਟਾਈਮ ਦੇਖ ਵਾਰੇ ਕਿੰਨਾ ਹੋ ਗਿਆ,
ਇੱਕ ਮਿੰਟ, ਇੱਕ ਮਿੰਟ, ਇਹਨੂੰ ਮੋਢੇ ਰੱਖੋ।
ਚੈੱਕ ਫੋਨ ਕਿੱਥੇ ਦੂਜੇ ਨੇ
ਆ ਰਿਹਾ ਫੋਨ। ਇੱਕ ਮਿੰਟ ਰੁਕ ਜਾਓ।
ਜਦ ਟਾਈਮ ਸਟਾਰਟ ਕਰਦਾ ਦੱਸ ਦੇ, ਠੀਕ ਹੈ?
ਓਕੇ, ਤਿੰਨ ਦੋ ਇੱਕ।
ਓਕੇ
ਪੱਚੀ ਸਕਿੰਟ ਹੋਣੇ ਵਾਲੇ, ਤੀਹ ਹੋਣੇ ਵਾਲੇ ਆ।
ਨਾ ਐਂ ਤਾਂ ਬੜਾ ਟਾਈਮ ਲੱਗਦਾ ਹੁੰਦਾ ਐ ਤਾਂ ਹੁਣ
ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਕਿਹੜੇ ਕਿੱਥੇ ਪਹੁੰਚ ਗਏ ਸੀ।
ਮੈਨੂੰ ਬਹੁਤ ਟਾਈਮ ਬਾਅਦ ਬੰਨਣ ਲੱਗਿਆ ਹੋਇਆ ਵੀ ਤਾਂ ਫੇਰ ਨਾਲ
ਚੈਲੰਜ ਤਾਂ ਪਰ ਐਕਸੈਪਟ ਹੋ ਗਿਆ ਨਾ, ਹੁਣ ਹੁਣ ਨਹੀਂ ਕੁਝ ਪਤਾ।
ਸੇ ਵੀ ਢੱਕ ਆਪਾਂ ਨਾਲ ਹੁੰਦੀ ਉਹ।
ਦੋ ਮਿੰਟ ਹੋਣੇ ਵਾਲੇ ਆ।
ਮੈਂ ਕਿਹਾ ਵਧੀਆ ਬੰਨਣਾ ਆਪਾਂ ਨੇ।
ਉੱਪਰ ਰੱਖ ਲਓ ਜੀ ਉੱਪਰ।
ਇੱਥੇ ਮਾੜੇ ਬਲ ਜੀ ਪੈਣ ਵਧੀਆ ਲੱਗਦਾ ਨਾ। ਲੈ ਪ੍ਰੈਸ ਕਰ ਦਈਏ ਲੈਂਬਰ ਸੈਲ ਪੂਰੀ ਪਾ
ਟਾਈਮ ਜਾ ਰਿਹਾ ਇੱਧਰ ਬੰਦੇ ਜੱਤੀ।
ਆ ਦੇਖ ਇੱਧਰ
ਤਿੰਨ ਦੋ ਇੱਕ ਮੰਨੋਗੇ?
ਯੈਸ, ਕਿੱਦਾਂ ਲੱਗਿਆ ਮਿੱਤਰੋ ਪਰਨਾ?
ਦੋ ਟਾਈਮ ਟਾਈਮ ਨੂੰ ਵੀ ਨੋਟ ਕਰ ਲਓ।
ਕਰਿਓ ਕਮੈਂਟ ਦੱਸਿਓ ਕਰਕੇ। ਟਾਈਮ ਦੋ ਮਿੰਟ ਤੇ ਸਤਾਈ ਸੈਕਿੰਡ ਤੇ ਬੱਤੀ ਮਿਲੀ ਸੈਕਿੰਡ।
ਤੇ ਬੱਤੀ ਮਿਲੀ ਸੈਕਿੰਡ।
ਤੇ ਮਾਮਾ ਜੀ ਤੁਹਾਡੇ ਨਾਲ ਪਹਿਲਾਂ ਲਾਇਆ ਉਹਨਾਂ ਨੇ, ਜਿੱਥੇ ਆਪਾਂ ਗਏ ਹੀ ਆ ਫੇਰ ਕੁੱਲ ਮਿਲਾ ਕੇ।
ਨਹੀਂ, ਮੈਂ ਵਾਟਾਂ ਲੱਗੀ।
ਦਵਿੰਦਰ ਕਹਿੰਦਾ ਪੱਗ ਬੰਨੀ, ਮੋਰ ਨਹੀਂ ਪੱਗ ਅੱਜ। ਇੱਧਰ ਪੂਰੀ ਜ਼ੋਰ ਸ਼ੋਰ ਹੋ ਰਿਹਾ, ਪੂਰਾ ਜ਼ੋਰ ਸ਼ੋਰ ਹੋ ਰਿਹਾ। ਕਹਿੰਦੇ ਦਵਿੰਦਰ ਕਹਿੰਦਾ ਅੱਜ ਪੱਗ ਬੰਨੀ ਆ ਮੈਂ, ਮੋਰ ਨਹੀਂ। ਕਹਿੰਦਾ ਮੋਰ ਨਹੀਂ ਅੱਜ, ਕਹਿੰਦਾ ਦਲਜੀਤ ਨੂੰ ਨਿੱਕੂ ਨੂੰ।
ਤੁਸੀਂ ਆਪਣਾ ਲੰਬਾ ਕੋਟ ਪਾ ਜਾਓ ਕਾਲਾ। ਇਹ ਨਿੱਘ ਇਹਦੇ ਨਾਲ ਤਾਂ ਤੁਸੀਂ ਆਪਣਾ ਲੌਂਗ ਕੋਟ ਬਲੈਕ ਪਾ ਜਾਓ ਉਹ ਜੀ ਥੋੜਾ।
ਕਿੱਦਾਂ? ਨਹੀਂ, ਇਹ ਸਹੀ ਲੱਗਦਾ।
ਇਹਨੂੰ ਨਿੱਘਾ ਤਾਂ ਹੈਗਾ ਜੀ, ਇਹਦੇ ਨਿੱਘਾ ਤਾਂ ਹੈ ਨਹੀਂ ਜੀ।
ਨਹੀਂ, ਨਿੱਘੇ ਦੀ ਲੋੜ ਹੀ ਨਹੀਂ ਹੈਗੀ। ਨਿੱਘੇ ਤਾਂ ਵੈਸੇ ਹੀ ਬਹੁਤ ਨਿਆਣੇ ਕਿੰਨੇ ਨਾਲ ਮੇਰਾ ਦੇਖ ਇੱਧਰ ਗੁਰਸ਼ਾਨ ਵਿੱਚ ਗਿਆ। ਨਹੀਂ, ਨਿਆਣੇ ਤਾਂ ਨਿੱਘਾ ਦੇ ਤਾਂ ਹੁੰਦਾ। ਦੇਖੀ ਆ ਦੇ ਇਹ ਗੱਲ ਤਾਂ
ਤੇ
ਲੈ
ਖਿੱਚ
ਠੀਕ ਹੋ ਗਿਆ। ਨਿੱਘੇ ਦੀ ਬਹੁਤੀ ਗੱਲ ਨਹੀਂ ਹੁੰਦੀ। ਅੰਦਰ ਬਾਹਰ ਵੀ ਧੁੱਪ ਲੱਗੀ, ਮੌਸਮ ਵਧੀਆ, ਗੱਡੀ ਹੀਟਰ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਹੀਟਰ ਲੱਗੇ ਹੋਏ ਆ। ਐਡੀ ਗੱਲਬਾਤ ਨਹੀਂ ਹੈਗੀ, ਸਹੀ ਆ।
ਤੂੰ ਸੈੱਟ ਕਰ
ਇਹ ਬਹੁਤਾ ਨਾ ਮੋਟਾ ਕੋਟ ਪਾ ਕੇ ਜ਼ਿਆਦਾ ਹੀ ਫੁੱਲ ਫੁੱਲਮਾ ਹੋ ਜਾਂਦਾ ਵਿੱਚ।
ਸਾਫ ਜੀ ਕਰ।
ਸਹੀ ਹੋ ਗਿਆ। ਦਵਿੰਦਰ ਦੀ ਪੂਰੀ ਟੋਰ ਹੈ ਮੈਂ ਤਾਂ ਦਵਿੰਦਰ ਅੱਜ ਪੂਰੀ ਕਹਿੰਦਾ ਮੋਰ ਦੇ ਨਹੀਂ ਇੱਧਰ ਮੜੇ ਚੱਕੋ ਕਰੋ ਚੈੱਕ ਫਿਰ ਪੰਜਾਹ ਚੈੱਕ ਕਰੋ ਦਵਿੰਦਰ ਪੰਜਾਹ ਪਾ ਕੇ
ਲੜਦਾ ਪੰਗਾ ਹਰੇਕ ਨਾਲ ਹੀ ਪੈ ਜਾਂਦਾ।
ਹੈ। ਕਹਿੰਦਾ ਮੋਰ ਨਹੀਂ, ਮੋਰ ਨਹੀਂ।
ਜ਼ਿਆਦਾ ਚਿੱਟਾ ਹੋ ਗਿਆ, ਕਰੀਮ ਜ਼ਿਆਦਾ ਲਾ ਲਈ।
ਚਲੋ ਚਿੱਟਾ ਹੋ ਗਿਆ, ਥੋੜਾ ਤੇਲ ਦੇ
ਨਾ ਨਾ ਨਾ, ਮੈਂ ਤਾਂ ਪਹਿਲਾਂ ਹੀ
ਮੜਾ ਜਿਹਾ ਐ ਕਰ ਨਾ ਫਿਰ ਹੋ ਜਾਂਦਾ ਹੈ। ਲਓ, I am ready ਆ।
ਵਾਜ ਲਿਆ ਮਾੜਾ ਜਿਹਾ।
ਕਰੋ ਮੇਰੇ ਤੋਂ ਪੱਗ ਚੱਕ ਹੈ।
ਹਾਂ, ਮੈਨੂੰ ਕਹਿੰਦੇ ਬਾਜ ਲੈ ਕੇ ਆਓ, ਕਹਿੰਦੇ ਪੇਚ ਬਣਾਉਣੇ ਆ।
ਕਹਿੰਦਾ ਮੁੰਡਾ ਲੈਣ ਮੈਨ ਲੱਗਿਆ
ਹਾਲ ਤਾਂ ਬੜੀ ਬੰਨੀ ਛੇਤੀ ਛੇਤੀ ਜੀ, ਬਹੁਤੀ ਜ਼ਿਆਦਾ ਟਾਈਮ ਤਾਂ ਪੂਰਾ ਹੀ ਸੀਗਾ ਜੀ ਪੁਆਇੰਟਾਂ ਤੇ।
ਪੁਆਇੰਟਾਂ ਤੇ। ਗੁਰਸ਼ਾਨ ਵਾਲਾ ਪੂਰਾ ਕਾਰੀਗਰ ਬਣ ਗਿਆ ਨਾ।
ਬੰਨੀ ਵੀ ਮੰਨ ਲਓ ਜੀ ਹੁਣ ਸਾਲ ਬਾਅਦ ਆ ਜੀ।
ਹੂੰ ਤਾਂ ਮੈਂ ਬੰਨੀ ਸੋਹਣੀ ਦਵਿੰਦਰ ਦੇ ਪੱਗ।
ਠੀਕ ਬੰਨੀ ਗਈ।
ਮੈਂ ਵੀ ਬਹੁਤ ਟਾਈਮ ਬੰਨੀ ਆ।
ਸਹੀ।
ਜਦ ਮਿੱਤਰੋ ਅਸੀਂ ਪੜ੍ਹਦੇ ਹੁੰਦੇ ਨਾ, ਮਤਲਬ ਮੈਂ ਪੜ੍ਹਦਾ ਹੁੰਦਾ ਤਾ ਉਦੋਂ ਮੈਂ ਮਤਲਬ ਬਾਹਰ ਆਉਣ ਲੱਗੇ ਵਾਲ ਕਟਾਏ ਸੀਗੇ।
ਬਸ਼ੰਤ ਨੂੰ ਲਵੇ ਦੁਬਾਰਾ ਕਰੀ।
ਪਹਿਲਾਂ ਮੈਂ ਵਾਲ ਰੱਖੇ ਹੋਏ ਸੀਗੇ। ਪਹਿਲਾਂ ਮੇਰੇ ਪਲੱਸ ਟੂ ਦੇ ਤੱਕ ਮੈਂ ਮਤਲਬ ਪੱਗ ਬੰਨ੍ਹ ਕੇ ਜਾਣਾ ਸਕੂਲ ਨੂੰ। ਉਸ ਤੋਂ ਬਾਅਦ ਮੈਂ ਬਾਹਰ ਆ ਗਿਆ ਸੀਗਾ। ਫਿਰ ਬਾਹਰ ਆ ਕੇ ਨਾ ਫਿਰ ਵਾਲ ਕਟਾ ਦੇ, ਮੁੜ ਕੇ ਬਾਅਦ ਚ ਰੱਖੇ ਨਹੀਂ ਕਦੇ ਹੈਗੇ। ਪਰ ਉਦੋਂ ਤੱਕ ਪੱਗ ਬੰਨ੍ਹਦੇ ਸੀਗੇ, ਤਾਂ ਕਿ ਪੱਗਾਂ ਬੰਨ੍ਹਣੀ ਆਉਂਦੀ ਹੈ। ਬਹੁਤ ਵਧੀਆ ਰੰਗ ਬਰੰਗੀਆਂ ਪੱਗਾਂ ਬੰਨ੍ਹੀ ਸਿਮਰ ਹਨਾ ਬਈ। ਦੇਖੋ ਗੱਲ ਬਣ ਜਾਣੀ ਹੈ ਤੇ ਮੈਨੂੰ ਦੱਸਿਆ।
ਅੱਛਾ ਜੀ।
ਹਾਂ, ਬਸ ਇਹ ਵੀ ਥੋੜਾ ਜਿਹਾ ਤੈਨੂੰ ਇਹ ਇੱਧਰੋਂ ਕਰਨੀ ਪੈਣੀ ਹੈ ਪੱਗ ਥੋੜੀ ਜਿਹੀ।
ਥੋੜੀ। ਹਾਂ, ਉਹ ਉਹ ਹੈ।
ਹੋਰ ਕਰਦੇ, ਹੋਰ ਕਰਦੇ, ਹੋਰ ਕਰਦੇ, ਜ਼ੋਰ ਕਰਕੇ ਮਾੜੀ ਜਿਹੀ।
ਹਾਂ, ਹੁਣ ਸਿਰ ਟਾਈਟ ਰੱਖਿਓ ਥੋੜਾ ਜਿਹਾ।
ਹਾਂ,
ਹੂੰ ਹੂੰ।
ਤੇ ਉੱਪਰ ਨੂੰ ਕਰੋ।
ਕਿੱਧਰ ਨੂੰ?
ਸਿਰ ਉੱਪਰ ਹੀ ਰੱਖੋ, ਥੱਲੇ ਨਾ ਕਰਨੀ।
ਉਹ ਥੱਲੇ ਨਾ ਦੱਬ ਯਾਰ।
ਥੱਲੇ ਹੀ ਤਾਂ ਦੱਬਣੀ ਆ, ਆਹ ਲੜ ਤਾਂ ਹੀ ਉਰੇ ਤੱਕ ਆਊ।
ਖੜ ਜਾ, ਇੱਦਾਂ ਕਰ ਲੈਂਦਾ ਲੋਟ।
ਲੈ
ਇਹ ਤਾਂ ਸ਼ੀਸ਼ੇ ਮੂਹਰੇ ਹੋ ਜਾਣਾ ਖੜ ਕੇ ਥੋੜੀ, ਖੜ ਜਾ।
ਹਾਂ, ਹੁਣ ਠੀਕ ਆ।
ਤੂੰ ਸਿਰ ਢੱਕਣ ਦੇ ਬਸ।
ਬਣ ਗਈ ਗੱਲ ਹੁਣ।
ਜਦੋਂ ਨਾ ਗੁਰਸ਼ਾਨ ਵੀਰ ਨੇ ਪੱਗਾਂ ਬੰਨਣੀਆਂ ਸਟਾਰਟ ਕੀਤੀਆਂ ਸੀ, ਉਦੋਂ ਪੰਜਾਹ ਵਾਲੀ ਪੱਗ ਬੰਨਦਾ ਹੁੰਦਾ ਸੀਗਾ।
ਆਹ ਲੜ ਤਿਆਰ ਕਰ।
ਇਹਨੇ ਇੰਨੀਆਂ ਪੰਜਾਹ ਮੰਗਵਾਈਆਂ ਸੀ, ਹੁਣ ਤਾਂ ਇੱਕ ਦਵਿੰਦਰ ਨੇ ਬੰਨੀ ਆ, ਚਾਰ ਪੰਜ ਕੁ ਰਹਿ ਗਈਆਂ। ਨਹੀਂ, ਪੰਜਾਹ ਹੀ ਪੰਜਾਹ ਹੋ ਗਈਆਂ ਸੀ ਘਰ ਵਿੱਚ, ਹੈ ਨਾ ਜੀ?
ਹਾਂ, ਆ ਵੀ ਰਿਵਾਜ ਬਹੁਤ ਹੈ ਸੀ ਫਿਫਟੀ ਦਾ ਨਾ, ਐਦਾਂ ਬੰਨੀ।
ਹਾਂਜੀ।
ਇਹ 'ਚ ਰੰਗ ਬਰੰਗਾ ਹੁੰਦਾ ਸੀਗਾ ਵੀ ਇੱਕ ਆਹ ਰੰਗ, ਇੱਕ ਆਹ ਇੱਕ ਆਹ ਰੰਗ, ਐਦਾਂ ਵੀ ਹੁੰਦਾ ਸੀਗਾ ਇਹ।
ਹਾਂਜੀ।
ਪੱਗ ਨਾਲ ਮੈਚਿੰਗ ਕਰਕੇ ਬੰਨ੍ਹਦੇ ਹੁੰਦੇ ਸੀਗੇ।
ਹਾਂਜੀ।
ਤੁਸੀਂ ਮਤਲਬ ਹੋਇਓ ਤਿਆਰ, ਤੁਸੀਂ ਜਾਣਾ
ਇਹ ਚ ਬਾਜ ਫਿਰ ਦੇ ਇਹਨਾਂ ਲੜਾਂ ਚ ਬਾਜ ਫਿਰ ਦੇ, ਕੋਈ ਚੱਕਰ ਨਹੀਂ।
ਨਹੀਂ ਜੀ, ਮੈਂ ਅੱਜ ਘਰ ਦੀ ਸਾਫ਼ ਸਫਾਈ, ਮੀਂਹ ਕਿੰਨੇ ਦਿਨਾਂ ਪਿੱਛੋਂ ਹਟਿਆ, ਘਰੇ ਇੰਨਾ ਕੱਪੜੇ ਲੀੜੇ ਇੰਨੇ ਇਕੱਠੇ ਹੋਏ ਪਏ ਆ ਧੋਣੇ ਵਾਲੇ,
ਦੱਬ ਕੇ ਥੱਲੇ ਫਿਰੀ ਜਾਣਾ। ਨਹੀਂ ਨਹੀਂ,
ਹੂੰ
ਤੇ ਹੁਣ ਜੋ ਸਾਫ਼ ਸਫਾਈ ਕਰਨੀ ਹੈ ਜੀ ਅੱਜ।
ਦੱਬ ਕੇ ਫਿਰੀ ਜਾਂਦੇ ਵੀ ਐਂ ਜਿਵੇਂ ਐਂ ਲੜਾਂ ਦੱਬ ਕੇ ਸਾਫ਼।
ਠੀਕ ਹੋ ਗਿਆ। ਚੱਲ ਅਸੀਂ ਜਾਣਾ ਸੀ, ਬਹੁਤ ਟਾਈਮ ਲਾਉਣਾ ਸੀਗਾ ਜਾਣਾ ਤੇ ਘੰਟਾ ਲੱਗੇ ਮੁੜਿਓ, ਠੀਕ ਹੈ?
ਹਾਂਜੀ, ਸਹੀ ਹੈ ਜੀ।
ਅੱਜ ਲੋਟ ਆ ਜੂਗੀ
ਇੱਧਰ ਵਿੱਚ।
ਦੱਬ।
ਹੈ ਜੀ ਮੈਨੂੰ? ਮੈਂ ਕਿਹਾ ਅੱਜ ਗੱਲ ਬਣ ਜੂਗੀ।
ਬਣ ਜੂਗੀ, ਬਣ ਜੂਗੀ।
ਹਾਂਜੀ ਹਾਂਜੀ, ਇਹ ਸਟਾਈਲ ਹੈ ਜਿਹੜਾ ਇਹ ਸਾਰੇ ਪੰਜਾਬ 'ਚ ਚੱਲਦਾ ਜੀ, ਇਹ ਪੁਰਾਣਾ ਚੱਲਦਾ ਹੁੰਦਾ ਜੀ ਸ਼ੁਰੂ ਤੋਂ।
ਇਹ ਨੌਵੀਂ ਮੋਰਨੀ ਪੱਗ ਕਹਿੰਦੇ, ਮੋਰਨੀ ਹੈ ਨਾ?
ਹਾਂਜੀ ਹਾਂਜੀ, ਵੈਸੇ ਜਿਹੜੀ ਅਸੀਂ ਪਹਿਲਾਂ ਸਕੂਲ ਟਾਈਮ ਬੰਨ੍ਹਦੇ ਹੁੰਦੇ ਸੀ, ਪਟਿਆਲਾ ਸ਼ਾਹੀ ਬੰਨ੍ਹਦੇ ਹੁੰਦੇ ਸੀ, ਉਹ ਪੱਗ ਫਿਰ ਥੋੜ੍ਹੀ ਜਿਹੀ ਟੇਢੀ ਹੁੰਦੀ ਪਟਿਆਲਾ ਸ਼ਾਹੀ।
ਹੂੰ ਤੂੰ ਮੋਰਨੀ ਪੱਗ ਦਾ ਨਾਂ ਕਿੱਥੋਂ ਪਿਆ ਤੇ ਪਟਿਆਲਾ ਸ਼ਾਹੀ ਪੱਗ ਦਾ ਨਾਂ ਕਿੱਥੋਂ ਪਿਆ, ਪਤਾ?
ਇਹ ਤਾਂ ਨਹੀਂ ਪਤਾ ਨਹੀਂ ਜੀ ਕੁਛ।
ਪਟਿਆਲਾ ਸ਼ਾਹੀ ਤਾਂ ਪਟਿਆਲੇ ਲੋਕ ਬੰਨ੍ਹਦੇ ਹੋਣੇ ਤਾਂ।
ਨਹੀਂ ਨਹੀਂ, ਤਾਂ ਦਵਿੰਦਰ ਪਟਿਆਲੇ ਦਾ ਹੀ ਹੈ ਫਿਰ। ਪਟਿਆਲੇ ਲੋਕ ਨਹੀਂ ਮੰਨਦੇ, ਮਹਾਰਾਜੇ ਵਾਂਗ ਪੱਗ ਬੰਨ੍ਹਦੇ ਟੇਢੀ ਕਰਕੇ ਨਾ, ਤਾਂ ਪਟਿਆਲਾ ਸ਼ਾਹੀ ਕਹਿਣ ਲੱਗੇ ਤੇ।
ਹਾਂ।
ਬਸ ਕਰੋ ਹੁਣ ਤੁਸੀਂ, ਹੁਣ ਇਹਦੀ ਮੋਰਨੀ ਹੋਰ ਕੁਝ ਨਾ ਬਣਾ ਦਿਓ ਕਿਤੇ। ਇੱਥੇ ਪੱਗ ਵੀ ਲਾਈ ਜਾਂਦਾ ਦਵਿੰਦਰ।
ਕਰਦੇ ਹੀ ਲੋਟ।
ਪੱਗ ਬੰਨ੍ਹਣ ਵਾਸਤੇ ਆ ਗਏ।
ਮੈਂ ਇੱਧਰ ਹਾਂ ਠੀਕ ਹੈ ਜੀ। ਸਾਰੇ ਤਿਆਰ ਹੋ ਗਏ, ਫਿਰ ਵੀ ਨਾ ਕਮਰੇ ਵਿੱਚੋਂ ਕੱਢਣੇ ਇੰਨੇ ਔਖੇ ਆ ਨਾ ਇਹ ਸਾਡੇ ਬੰਦੇ ਬੁੜੀਆਂ ਤੋਂ, ਬਸ ਔਖਾ ਇਹਨਾਂ ਦਾ ਯਾਰ। ਆਹ ਦਿਖਾਉਣਾ, ਦੇਖੋ।
ਕਿੱਦੇ ਚੱਲੀਏ?
ਹਾਂ ਵੀ ਚੱਲੀ ਆ, ਹਲੇ ਉਹ ਲੋਟ ਨਹੀਂ ਆ ਰਹੇ, ਦੇਖੋ ਇੱਧਰ। ਆਹ ਦੇਖੋ ਇੱਧਰ ਹੈ, ਆਹ ਦੇਖੋ ਇੱਧਰ, ਇਹ ਮਾਮਾ ਲੋਟ ਨਹੀਂ ਆ ਰਿਹਾ।
ਆਹ ਪੂਰੀ ਟੌਰ ਮੁੰਡੇ।
ਮਾਮਾ ਅੱਜ ਮਾਮਾ ਲੋਟ ਨਹੀਂ ਆ ਰਿਹਾ।
ਬਸ ਸਾਰਾ ਕੁਝ ਓਕੇ ਜੀ, ਹੁਣ ਤਾਂ ਸੈਂਟੀ ਰਹਿ ਗਿਆ ਗੱਲਾਂ ਦਾ।
ਕੋਈ ਜਦੋਂ ਤੇਰਾ ਵਿਆਹ ਹੋਣਾ ਨਾ, ਉਧਰ ਮਾਮੇ ਨੇ ਬਹੁਤ ਔਖਾ ਕਰਨਾ, ਮਾਮੇ ਨੇ ਮਿਲਣੀ ਯਾਰ ਰੌਲਾ ਪੈਣਾ ਆਪਣਾ ਹੈ।
ਆਹ ਤਾਂ ਗੱਲ ਹੈ ਜੀ, ਤੇ ਟੌਰਾਂ ਲਾਈ ਜਾਣੀ ਜੀ ਅਸੀਂ।
ਹੂੰ
ਸਹੀ ਗੱਲ ਹੈ, ਮਾਮਾ ਅੱਜ ਲੋਟ ਨਹੀਂ ਆ ਰਿਹਾ।
ਹੂੰ
ਚਲਿਏ ਮਾਮਾ ਜੀ, ਚਲੋ ਚਲੀਏ।
ਹੂੰ।
ਚੱਲ ਮੈਂ ਮਰ ਚਲੀਏ।
ਚਲੋ।
ਇੱਥੇ ਰੱਖ। ਕਿਹੜਾ ਪਰਫਿਊਮ ਲਾਈ ਜਾਂਦਾ?
ਐ ਐ ਚੱਲਦਾ ਬਸ।
ਇਹ ਸਵਾਜ ਦਿਓਰ ਵਾਲਿਆਂ ਦਾ ਸਵਾਜ ਹੈ। ਚਲੋ।
ਸਵਾਲ।
ਆਓ ਚਲੇ ਫਟਾਫਟ, ਮੈਂ ਹਿੰਮਤ ਮਾਰੋ ਮਤਲਬ ਫਿਰ ਟਾਈਮ ਬਹੁਤ ਹੋ ਗਿਆ। ਸਾਡੀ ਪੈਂਥੀ ਸੁੱਤੀ ਪਈ ਆ, ਸਾਡੀ ਪੈਂਥੀ ਮੌਜਾਂ ਮਾਰਦੀ ਹੈ ਨਾ ਪੈਂਥੀ, ਹੈ ਪੈਂਥੀ?
ਗੁਰਸ਼ਾਨ ਜੀ ਉਹਨਾਂ
ਇਹ ਏਦਾਂ ਬੈਠੀ ਰੱਬ ਯਾਦ ਕਰੀ ਜਾਂਦਾ ਬਸ ਹਨਾ, ਇਹਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਤਿਆਰ ਤਿਉਰ ਹੋਣ ਦੇ ਮਾਮਲੇ ਮਿੱਤਰੋ ਆਪਣਾ ਪੂਰਾ ਰਿਕਾਰਡ ਹੈ। ਮੈਂ ਨਾ ਚਾਹੇ ਮੈਂ ਪੱਗ ਬੰਨ੍ਹ ਕੇ ਜਾਣੀ ਹੋਵੇ, ਚਾਹੇ ਮੈਂ ਜਿੱਦਾਂ ਮਰਜ਼ੀ ਰੈਡੀ ਹੋ ਕੇ ਜਾਣਾ ਹੋਵੇ, ਮੈਂ ਸਭ ਤੋਂ ਪਹਿਲਾਂ ਤਿਆਰ ਹੋ ਕੇ ਆਪਣੇ ਰੈਡੀ ਹੋ ਜਾਣਾ ਹੁੰਦਾ ਤੇ ਸਭ ਤੋਂ ਬਾਅਦ ਚ ਮੈਂ ਰੈਡੀ ਹੋਣ ਲੱਗਦਾ। ਇਹ ਸਾਰੇ ਬੰਦੇ ਨਾ ਮੈਂ ਕੰਮ ਕਰਨ ਨਿਬੇੜ ਕੇ ਪਹਿਲਾਂ ਕੋਠੇ ਭੇਜਤਾ ਸੀਗਾ, ਮੈਂ ਕਿਹਾ ਵੀ ਜਾ ਕੇ ਫਟਾਫਟ ਤਿਆਰ ਹੋ ਜਾਓ ਵੀ ਫਿਰ ਤੁਸੀਂ ਲੇਟ ਕਰ ਦਿੰਦੇ ਹੋ। ਸਾਰੇ ਮੇਰੇ ਤੋਂ ਪਹਿਲਾਂ ਜਾ ਕੇ ਨਹਾਉਣ ਧੋਣ ਲੱਗੇ ਸੀਗੇ, ਪਰ ਸਾਰੇ ਮੇਰੇ ਤੋਂ ਬਾਅਦ ਚ ਲੇਟ ਨਿਕਲੇ ਉਤਰ ਕੇ ਆ ਰਹੇ। ਦੇਖੋ ਇੱਧਰ ਆ ਹੁਣ ਲਾਈਨ ਦੇ ਵਿੱਚ ਆ ਰਹੇ ਹਰੇ ਹੈ। ਤੁਸੀਂ ਤਾਂ ਦੋ ਜਣੇ ਐਂ ਤੁਰੇ ਆ ਰਹੇ ਹੋ ਜਿਵੇਂ ਤੁਹਾਡੀ ਵੀਡੀਓ ਬਣਨੀ ਹੁੰਦੀ ਆ, ਪਰ ਵੀਡੀਓ ਬਣਦੀ ਆ ਭਾਈ, ਤਾਂ ਹੀ ਤਾਂ ਹੀ ਦੋ ਜਣੇ ਜੋਟੀ ਤੁਰੇ ਆਉਂਦੇ ਲਾਈਨ ਦੇ ਵਿੱਚ।
ਠੰਡ ਆ ਜੀ ਬਾਹਰ।
ਸਹੀ ਗੱਲ। ਤੁਸੀਂ ਐਂ ਕਰੋ ਕਿ ਤੂੰ ਰੀਲਾਂ ਰੂਲਾਂ ਬਣਾ ਲਿਓ, ਥੋੜੀ ਸੋਹਣੀ ਲੱਗਦੀ ਹੈ ਪੱਗ ਬੰਨੀ ਵੀ, ਹਨਾ?
ਸਹੀ ਹੈ ਜੀ।
ਚਾਹੀਦੀ ਹੈ ਨਾ?
ਹੂੰ।
ਠੀਕ ਹੈ ਜਾਨੀ, ਤੂੰ ਤੇ ਮਾਮਾ ਦੋਨੇ ਜਣੇ ਇਹ ਰੀਲਾਂ ਬਣਾ ਲਿਓ, ਠੀਕ ਹੈ?
ਤੁਮ ਕਿਆ ਬਣਾਉਣੇ ਨੇ।
ਆਪਾਂ ਤਾਂ ਮਿੱਤਰੋ ਆਲਰੇਡੀ ਰੀਲ ਬਣਾ ਕੇ ਇੰਸਟਾਗ੍ਰਾਮ ਤੇ ਪਾਤੀ ਹੈ, ਨਾਗਰਾ Vlogs Italy ਆਪਣਾ ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਹੈਗਾ ਤੇ ਉਹਨੂੰ ਵੀ ਫੋਲੋ ਕਰਿਓ। ਤੇ ਇੱਕ ਆਪਣਾ ਹੋਰ YouTube channel ਵੀ ਹੈਗਾ ਨਾਗਰਾ ਲਾਈਫਸਟਾਈਲ Vlogs, ਤੇ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰਿਓ। ਤੇ ਇੱਕ ਆਪਣਾ ਲਾ ਕਾਲਾ ਬਰੀਸੈਲਾ ਅਠਾਰਾਂ ਸੌ ਸਤਾਈ, ਉਹ 'ਚ ਉਹਦੇ ਵਿੱਚ ਆਪਣੇ ਇਟਾਲੀਅਨ ਦੇ ਵਿੱਚ ਆਪਣੀ ਵੀਡੀਓਜ਼ ਆਉਣੀ ਹੈ ਤੇ ਉਹ ਵੀ ਆਪਣੇ ਤਿੰਨ ਚਾਰ ਆਪਣੇ ਉਹਦਾ ਕਹਿਣਾ ਵੀ ਹੈਗੇ ਆ ਆਪਣੇ ਪਲੇਟਫਾਰਮ YouTube ਉੱਤੇ, ਆਪਣੇ ਇੰਸਟਾਗ੍ਰਾਮ ਉੱਤੇ ਵੀ, TikTok ਉੱਤੇ, Facebook ਉੱਤੇ ਵੀ, ਤੇ ਸਾਰਿਆਂ ਨੂੰ ਸਪੋਰਟ ਕਰਿਓ। ਹੁਣ ਆਪਾਂ ਜਾਂਦੇ ਜਾਂਦੇ ਆਪਣੀ ਮੈਟਰੋ ਮਾਰਕੀਟ ਰੁਕੇ ਸੀਗੇ, ਇੱਥੋਂ ਲੈਣੇ ਸੀਗੇ ਕਰਤੋਨ ਆਪਣੀ ਮਕਸੀ ਪੀਸਿਆਂ ਵਾਲੇ ਜਿਹੜੇ ਖਤਮ ਹੋਏ ਹੋਏ ਸੀਗੇ। ਇਹ ਸਿਰਫ ਇਕੱਲੇ ਮੈਟਰੋ ਮਾਰਕੀਟ ਤੋਂ ਹੀ ਮਿਲਦੇ ਆ, ਜੇ ਤੇ ਸਾਨੂੰ ਬਾਈ ਤੋਂ ਲੈਣੇ ਹੋਣ ਨਾ ਤਾਂ ਫਿਰ ਉਹਨਾਂ ਨੂੰ ਆਰਡਰ ਕਰਨਾ ਪੈਂਦਾ। ਲਓ ਵੀ ਮੁੰਡਿਓ, ਉਹ ਜੀ ਖਰਮ ਚੱਕ ਲੱਗੀ ਇੱਕ ਆਹ ਫੈਮਿਲੀ ਪੀਜ਼ਾ ਵਾਸਤੇ। ਇਹ ਸਿਰਫ ਇਕੱਲੇ ਮੈਟਰੋ ਮਾਰਕੀਟ ਤੋਂ ਹੀ ਮਿਲਦੇ ਆ, ਹੋਰ ਕਿਸੇ ਮਾਰਕੀਟ ਤੋਂ ਨਹੀਂ ਮਿਲਦੇ। ਭਲਾ ਹੋਏ ਟਿੱਕੀ ਬੰਦ ਹੋ ਜਾਣੀ ਹੈ। ਨਹੀਂ, ਚਾਬੀ ਕੱਢ ਗਈ।
ਮੂਹਰੇ ਪਿੱਛੇ ਆ। ਉੱਪਰ ਬੈਠਾ ਸੀ ਵਿੱਚੇ ਹੁਣ।
ਭੁੱਖ ਸਹੀ ਲੱਗੀ ਮੁੰਡਿਓ?
ਭੁੱਖ ਦਾ ਕੋਈ ਚੱਕਰ ਨਹੀਂ।
ਟਾਈਮ ਵੀ ਖੜਾ ਹੋ ਗਿਆ, ਟਾਈਮ ਡੇਢ ਵੱਜ ਗਿਆ। ਖੋਲਤੀ ਖੋਲੀ, ਚੱਕਰ ਕੀ ਹੈ? ਅੱਛਾ ਲੁੱਕੜ ਜਾਂਦੀ ਇਹਦੀ ਯਾਰ, ਹੁਣ ਤਾਂ ਲੱਗੀ ਹੈ ਨਾ।
ਲੱਗ ਗਈ ਲੱਗ ਗਈ।
ਹਾਂ ਲੈ ਚਾਬੀ।
ਤੇ ਸਗੀਰ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸਨ, ਜਿਨ੍ਹਾਂ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ ਨੇ। ਭੋਗਾਂ ਤੋਂ ਉਪਰੰਤ ਸੱਚੇ ਪਾਤਸ਼ਾਹ ਜੀ ਪਾਵਨ ਦੀਵਾਨ।
ਅੱਜ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਗਿਆ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਭਾਈ ਸਾਹਿਬ ਭਾਈ ਤਰਵੀਜ ਸਿੰਘ ਜੀ ਇੰਗਲੈਂਡ ਤੋਂ ਅੱਗੇ ਵੀ ਆਪਣੇ ਗੁਰੂ ਘਰ ਦੇ ਵਿੱਚ ਆਉਂਦੇ ਰਹਿੰਦੇ ਨੇ ਤੇ ਅੱਜ ਵੀ ਆ ਕੇ ਇਹਨਾਂ ਨੇ ਸੇਵਾ ਨਿਭਾਈ ਆ ਆਪਣੀ ਤੇ ਸਾਰੀ ਸੰਗਤ ਨੂੰ ਨਾਲ ਜੋੜਿਆ। ਕਾਫੀ ਜ਼ਿਆਦਾ ਮਤਲਬ ਗੱਲਾਂ ਬਾਤਾਂ ਕੀਤੀਆਂ, ਕਾਫੀ ਜ਼ਿਆਦਾ ਦੀਵਾਨ ਵਧੀਆ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਇੱਥੇ ਮਨਾਇਆ ਗਿਆ, ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਸਾਡੇ ਕੋਲ ਭਾਈ ਤਰਵੇਦੀ ਸਿੰਘ ਜੀ ਇੰਗਲੈਂਡ ਤੋਂ ਇੱਥੇ ਪਹੁੰਚੇ ਸੀ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਤਿਹਾਸ ਜਿਹੜਾ ਸਾਰਾ ਹੀ, ਮਤਲਬ ਕਿੱਦਾਂ ਉਹਨਾਂ ਦਾ ਕ- ਬ- ਅਹ ਜਨਮ ਹੋਇਆ, ਉਸ ਤੋਂ ਬਾਅਦ ਕਿੱਦਾਂ ਮਤਲਬ ਸਾਰੀਆਂ ਜਿਹੜੀਆਂ ਜੰਗਾਂ ਯੁੱਧਾਂ ਦਾ ਜਿਹੜਾ ਸਾਰਾ ਇਤਿਹਾਸ ਸੀਗਾ, ਬਹੁਤ ਹੀ ਵਿਸ਼ੇਸ਼ ਤਰੀਕੇ ਦੇ ਨਾਲ ਸੰਗਤਾਂ ਨੂੰ ਸੁਣਾਇਆ। ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਭਾਈ ਸਾਹਿਬ ਜੀ ਦਾ। ਬਾਕੀ ਭਾਈ ਸਾਹਿਬ ਜੀ ਦੱਸਣਗੇ ਜੀ ਕਿੱਦਾਂ ਤੁਹਾਨੂੰ ਲੱਗਾ ਅੱਜ ਦਾ ਸਾਡੇ ਸੰਗਤ ਦਾ ਪਿਆਰ, ਕਿੱਦਾਂ ਤੁਸੀਂ ਅੱਗੇ ਵੀ ਆਉਂਦੇ ਜਾਂਦੇ ਰਹਿੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰਪੁਰਬ ਦੀ ਸਾਰੀ ਸੰਗਤ ਨੂੰ ਵਧਾਈ ਦਿੰਦਾ, ਰੋਮ ਦੀ ਆਲੇ ਦੁਆਲੇ ਜਿੰਨੇ ਤੁਸੀਂ ਹੈਗੇ ਹੋ ਸਾਰਿਆਂ ਨੂੰ। ਤੇ ਤੁਸੀਂ ਹੁਕਮ ਕੀਤਾ ਮੈਂ ਤੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਗੋਲਾ, ਮੈਨੂੰ ਜਿੱਥੇ ਵੀ ਕੋਈ ਬੁਲਾਉਂਦਾ ਮੈਂ ਜ਼ਰੂਰ ਜਾਂਦਾ। ਹਾਂ, ਮੈਂ ਹੋਵਾਂ ਜ਼ਰੂਰ ਅਵੇਲੇਬਲ ਉਹਨਾਂ ਦਿਨਾਂ 'ਚ। ਸੋ ਤੁਸੀਂ ਮੈਨੂੰ ਹੁਕਮ ਕੀਤਾ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿੰਨਾ ਕੁ ਪਿਆਰ ਤੁਸੀਂ ਕਰਦੇ ਹੋ, ਜਿੰਨੀ ਕੁ ਸੰਗਤ ਇੱਥੇ ਹੈ, ਇਹ ਲਾਦੀ ਸਪੋਲੀ ਦਾ ਇਲਾਕਾ ਜਿਹੜਾ ਸਾਰਾ ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਜਾਂ ਹੋਰ ਵੀ ਕਿਤੇ ਹੋਵੇ, ਸਾਰੀ ਸੰਗਤ ਗੁਰੂ ਨਾਲ ਪਿਆਰ ਕਰਦੀ ਹੈ। ਜੇ ਗੁਰੂ ਨਾਲ ਪਿਆਰ ਕਰਾਂਗੇ ਤੇ ਗੁਰੂ ਸਾਨੂੰ ਪਿਆਰ ਕਰੇਗਾ। ਜੇ ਅਸੀਂ ਆਖੀਏ ਨਾ ਕਿ ਅਸੀਂ ਆਪਣੇ ਬਾਪ ਨੂੰ ਪਿਆਰ ਨਾ ਕਰੀਏ, ਪਰ ਬਾਪ ਕਰੇ ਇੱਦਾਂ ਨਹੀਂ ਹੁੰਦਾ ਹੁੰਦਾ, ਇਹ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਸੋ ਤੁਸੀਂ ਕਿਰਤੀ ਹੋ, ਕੋਈ ਵੀ ਜਿਹੜਾ ਇੱਥੇ ਰਹਿੰਦਾ, ਚਾਹੇ ਉਹ ਸਿੱਖੀ ਸਰੂਪ 'ਚ ਹੈ ਜਾਂ ਸਿੱਖੀ ਸਰੂਪ 'ਚ ਨਹੀਂ ਹੈ, ਇਹ ਉਹਦਾ ਫਰਜ਼ ਬਣਦਾ ਕਿ ਆਪਣੇ ਗੁਰੂ ਨੂੰ ਪਿਆਰ ਕਰਨ ਲੱਗੋ। ਜਿਹੜਾ ਗੁਰੂ ਨੂੰ ਪਿਆਰ ਕਰੂਗਾ, ਗੁਰੂ ਉਹਨੂੰ ਪਿਆਰ ਕਰੂਗਾ। ਅੱਜ ਤੁਸੀਂ ਇੱਥੇ ਹੋ, ਮੈਂ ਮਿਸਾਲ ਦੀਵਾਨ 'ਚ ਵੀ ਤੇ ਇੱਥੇ ਵੀ ਦੱਸਦਾ, ਜਿੰਨੇ ਸਿੰਧੀ ਹੈ ਉਹਨਾਂ ਦੇ ਵਿੱਚ ਇੱਕ ਪਰਸੈਂਟ ਨੇ ਜਿਹੜੇ ਦਾੜ੍ਹੀ ਕੇਸ ਰੱਖ ਕੇ ਅੰਮ੍ਰਿਤ ਛਕਦੇ ਆ, ਸਿਰੇ ਦੇ ਕੀਰਤਨੀ ਹੈ, ਗੁਰਬਾਣੀ ਦੇ ਪਾਠੀ, ਔਰ ਹਰ ਇੱਕ ਗੱਜ ਕੇ ਫਤਿਹ ਬੁਲਾਉਂਦਾ। ਤੇ ਮੈਂ ਇੱਥੇ ਦੀਆਂ ਸੰਗਤਾਂ ਨੂੰ ਵੀ ਕਹਿੰਦਾ, ਜਿਹੜੇ ਮੇਰੇ ਨੌਜਵਾਨ ਵੀਰ ਘਰਾਂ ਤੋਂ ਆਏ ਪ੍ਰਦੇਸ਼ਾਂ 'ਚ, ਇੱਥੇ ਆ ਕੇ ਮੈਂ ਇੱਕ ਤਾਂ ਨਸ਼ਿਆਂ ਤੋਂ ਦੂਰ ਹੋ ਜਾਓ। ਨਸ਼ਿਆਂ ਦਾ ਤੁਹਾਡੀ ਸਿਹਤ ਨਾਲ ਕੋਈ ਸੰਬੰਧ ਨਹੀਂ, ਤੁਹਾਡਾ ਕੋਈ ਲੈਣਾ ਦੇਣਾ ਨਹੀਂ। ਜੇ ਤੁਸੀਂ ਨਸ਼ੇ ਕਰੋਗੇ ਤੁਹਾਡੀ ਜ਼ਿੰਦਗੀ ਗਲੇਗੀ, ਪਿੱਛੇ ਤੁਹਾਡਾ ਪਰਿਵਾਰ ਉਡੀਕਦਾ, ਕਿਸੇ ਦੀ ਮਾਂ ਉਡੀਕਦੀ ਹੈ, ਕਿਸੇ ਦੀ ਭੈਣ, ਕਿਸੇ ਦੇ ਘਰ ਵਾਲੀ ਉਡੀਕਦੀ ਹੈ। ਤੁਹਾਡੀ ਸਿਹਤ ਖਰਾਬ ਹੋ ਜਾਏਗੀ, ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਇਹ ਜਿਹੜੀ ਸਾਨੂੰ ਕੰਚਨ ਵਰਗੀ ਦੇਹੀ ਮਿਲੀ ਹੈ, ਨਸ਼ਿਆਂ 'ਚ ਗਾਲਣ ਲਈ ਨਹੀਂ ਹੈ। ਇਸ ਦੇਹੀ ਦੇ ਅੰਦਰ ਪਰਮੇਸ਼ਰ ਦਾ ਵਾਸ ਹੈ। ਮਹਾਰਾਜ ਦੇ ਬਚਨ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਵਜਾਇਆ ਵਾਜਾ ਪਾਉਣ ਨੌ ਦੁਆਰੇ ਪ੍ਰਗਟ ਕੀ ਦਸਵਾਂ ਗੁਪਤ ਰਖਾਇਆ, ਗੁਰੂ ਦੁਆਰੈ ਲਾਏ ਭਾਵਨੀ। ਅਸੀਂ ਹੁਣ ਸ਼ਬਦ ਗੁਰੂ ਘਰ ਵਰਤਣ ਲੱਗੇ, ਇਹ ਗੱਲ ਸਹੀ ਨਹੀਂ ਹੈ। ਗੁਰਦੁਆਰਾ, ਗੁਰੂ ਦੁਆਰੈ ਲਾਏ ਭਾਵਨੀ, ਇੱਕ ਦਸਵਾਂ ਦੁਆਰ ਦਿਖਾਇਆ, ਤੈ ਨੇਕ ਰੂਪ ਨਾਉ ਨਵ ਨਿਧ ਸਦਾ ਅੰਤ ਨਾ ਜਾਈ ਪਾਇਆ, ਕਹੈ ਨਾਨਕ ਹਰ ਪਿਆਰੇ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ। ਇਹਦੇ 'ਚ ਪਰਮੇਸ਼ਰ ਦਾ ਵਾਸ ਹੈ। ਇਸ ਦੇ ਵਿੱਚ ਦਸ ਪਾਤਸ਼ਾਹੀਆਂ ਦੀ ਜੋਤ ਗੁਰਬਾਣੀ ਨੇ ਸਾਡੇ 'ਚ ਵਸਣਾ ਹੈ। ਇਹ 'ਚ ਪੰਦਰਾਂ ਭਗਤਾਂ ਦੀ ਜੋਤ ਬਾਣੀ ਨੇ ਵਸਣਾ ਹੈ। ਇਹ 'ਚ ਗੁਰੂ ਘਰ ਦੇ ਤਿੰਨ ਮਹਾਨ ਸਿੱਖਾਂ ਦੀ ਬਾਣੀ ਨੇ ਵਸਣਾ, ਗਿਆਰਾਂ ਭੱਟਾਂ ਦੀ ਬਾਣੀ ਨੇ ਵਸਣਾ। ਇਸ ਲਈ ਇਹਨੂੰ ਨਸ਼ਿਆਂ 'ਚ ਨਾ ਗਾਲੋ, ਇਹਦਾ ਧਿਆਨ ਕਰੋ, ਕਿਉਂਕਿ ਜਿਹੜਾ ਪਰਮੇਸ਼ਰ ਦਾ ਸਿਮਰਨ ਕਰਨਾ ਹੈ ਉਹਦੇ ਵਾਸਤੇ ਵੀ ਇਹ ਸਰੀਰ ਦਾ ਕਾਇਮ ਰਹਿਣਾ ਬਹੁਤ ਜ਼ਰੂਰੀ ਹੈ। ਰੱਜ ਕੇ ਕਿਰਤ ਕਰੋ। ਮੇਰੇ ਗੁਰੂ ਨੇ ਬਖਸ਼ਿਸ਼ ਕੀਤੀ, ਆਪ ਕਿਰਤ ਕੀਤੀ ਹੈ। ਗੁਰੂ ਨਾਨਕ ਸਾਹਿਬ ਨੇ ਹਲ ਵੀ ਵਾਹਿਆ, ਗੁਰੂ ਨਾਨਕ ਸਾਹਿਬ ਨੇ ਜਿਹੜਾ ਹੈਗਾ ਮੋਦੀਖਾਨਾ ਵੀ ਚਲਾਇਆ, ਗੁਰੂ ਅੰਗਦ ਸਾਹਿਬ ਦੁਕਾਨਦਾਰੀ ਕਰਦੇ ਰਹੇ, ਨਾਲ ਬਾਣ ਵੱਟਦੇ ਰਹੇ। ਗੁਰੂ ਅਮਰਦਾਸ ਮਹਾਰਾਜ ਦੇਖੋ ਕਿੰਨੇ ਬਿਰਧ ਅਵਸਥਾ ਵੀ ਬਹੱਤਰ ਸਾਲ ਦੀ ਅਵਸਥਾ 'ਚ ਗੁਰੂ ਬਣੇ, ਕੋਈ ਚੁਹੱਤਰ ਸਾਲ ਲਿਖਦਾ। ਸੋ ਗੁਰੂ ਸਾਹਿਬ ਨੇ ਸਾਨੂੰ ਇੱਕ ਪੂਰਨੇ ਪਾ ਕੇ ਦੱਸਿਆ, ਜਿੱਥੇ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਮਨਾਉਂਦੇ ਹਾਂ, ਉੱਥੇ ਮੇਰੀ ਸਭ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਦੂਰ ਹੋਵੋ। ਗੁਰੂ ਦੇ ਪੁਰਬ ਮਨਾਉਣੇ ਤਾਂ ਸਫਲੇ ਹੈ, ਇਹ ਨਹੀਂ ਵੀ ਇੱਥੋਂ ਗੁਰਪੁਰਬ ਮਨਾ ਕੇ ਲੰਗਰ ਛਕ ਕੇ ਨਿਕਲੇ, ਉੱਥੇ ਜਾ ਕੇ ਅਸੀਂ ਨਸ਼ੇ ਕਰਨ ਲੱਗ ਜਾਈਏ, ਨਹੀਂ, ਇਹ ਨਹੀਂ। ਇਹਦੇ ਵਾਸਤੇ ਆਪਣੇ ਸਰੀਰ ਨੂੰ ਸੰਭਾਲਣ ਲਈ ਤਿਸ ਨਾਨਕ ਸੋ ਪ੍ਰਭ ਸਿਮਰੀਐ ਤਿਸ ਦੇਹੀ ਕੋ ਪਾਲ। ਪ੍ਰਭੂ ਦਾ ਸਿਮਰਨ ਤਾਂ ਇਸ ਦੇਹੀ ਦੀ ਪਾਲਣਾ ਪਹਿਲਾਂ ਕਰੇ, ਸਰੀਰ ਦਾ ਧਿਆਨ ਰੱਖੋ, ਐਕਸਰਸਾਈਜ਼ ਕਰੋ, ਫਿੱਟ ਖੁਰਾਕ ਜਿਹੜੀ ਹੈ ਉਹ ਖਾਓ ਤੇ ਚਾਰ ਘੰਟੇ ਦਾ ਗੈਪ ਰੱਖੋ ਇੱਕ ਮੀਲ ਤੋਂ ਦੂਜੇ 'ਚ। ਇਹ ਨਹੀਂ ਵੀ ਹੁਣ ਪਕੌੜੇ ਖਾ ਲਏ, ਘੰਟੇ ਬਾਅਦ ਪ੍ਰਸ਼ਾਦੇ ਰੱਜ ਲਏ, ਫਿਰ ਘੰਟੇ ਬਾਅਦ ਫਿਰ, ਇੱਦਾਂ ਨਹੀਂ ਵੀ ਸਾਰਾ ਦਿਨ ਮੂੰਹ ਚੱਲਦਾ ਰਹੇ। ਨਹੀਂ, ਇਹ ਜ਼ਰੂਰੀ ਹੈ। ਬਾਬਾ ਸਾ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੇ ਵਿਕਾਰ। ਉਹ ਖਾਓ ਜਿਹਦੇ ਨਾਲ ਸਰੀਰ ਫਿੱਟ ਰਹੇ। ਇੱਕ ਮੀਲ ਤੋਂ ਤੁਸੀਂ ਚਾਰ ਘੰਟੇ ਦਾ ਗੈਪ ਰੱਖੋਗੇ, ਤੁਹਾਡਾ ਸਰੀਰ ਵੀ ਸੁਖੀ ਰਹੇਗਾ ਤੇ ਤੁਹਾਡੇ ਘਰ ਵਾਲਿਆਂ ਨੂੰ ਵੀ ਠੰਡੀ ਸਾਹ ਆਏਗਾ, ਤੁਹਾਡੇ ਵੱਲੋਂ ਠੰਡੀ ਹਵਾ ਆਏਗੀ ਤੇ ਤੁਹਾਡੇ ਪਰਿਵਾਰ ਵਾਲੇ ਵੀ ਖੁਸ਼ ਹੋਣਗੇ, ਸਾਡਾ ਬੇਟਾ ਫਿੱਟ ਆ। ਮੈਂ ਪੈਂਹਠ ਸਾਲ ਦਾ ਹੋ ਗਿਆ, ਮੈਂ ਅੱਜ ਤੱਕ ਕਿਸੇ ਨਸ਼ੇ ਨੂੰ ਟੱਚ ਨਹੀਂ ਕੀਤਾ, ਗੁਰੂ ਦੀ ਕਿਰਪਾ ਹੈ। ਔਰ ਮੈਂ ਅੱਜ ਵੀ ਆਪਣੇ ਆਪ ਨੂੰ ਇੰਨਾ ਕੁ ਫਿੱਟ ਸਮਝਦਾ, ਮੈਂ ਖੇਤੀਬਾੜੀ ਕਰਦਾ ਇੰਗਲੈਂਡ ਦੇ ਵਿੱਚ। ਲੋਕ ਕਹਿੰਦੇ ਠੰਡ ਪੈਂਦੀ ਹੈ, ਮੈਂ ਲਸਣ ਬੀਜਿਆ ਹੋਇਆ। ਮੈਂ ਹੁਣੇ ਦੱਸਦਾ ਸੀ ਕਿ ਮਾਈਨਸ ਤਿੰਨ ਟੈਂਪਰੇਚਰ ਸੀਗਾ, ਮੈਂ ਕਿਹਾ ਜਾ ਕੇ ਉਹਨੂੰ ਗੋਡੀ ਆਈ, ਉਹ ਧਰਤੀ ਹੀ ਨਹੀਂ ਸਖਤ ਹੋਈ ਸੀ। ਮੈਂ ਘਰ ਦਾ ਕੂੜਾ ਸਿੱਟ ਕੇ ਆਇਆ ਜਾ ਕੇ, ਕੱਲ੍ਹ ਦੀ ਗੱਲ ਆਉਣ ਤੋਂ ਪਹਿਲਾਂ, ਤੇ ਮੈਂ ਉੱਥੇ ਸਿੱਟ ਕੇ ਆਇਆ ਸਵੇਰੇ ਸਵੇਰੇ ਜਾ ਕੇ, ਦਸ ਵਜੇ ਮੈਂ ਉੱਥੇ ਪਹੁੰਚ ਗਿਆ ਸੀਗਾ। ਤੇ ਇਹ ਤੇ ਮਨ ਦੇ ਵਿੱਚ ਹੁੰਦਾ, ਕੰਮ ਕਰਨਾ ਰੱਜ ਕੇ ਕਰੋ, ਇਮਾਨਦਾਰੀ ਦਾ ਕਰੋ। ਗੁਰਦੁਆਰੇ ਆਉਣਾ ਹੈ, ਗੁਰਦੁਆਰੇ 'ਚ ਬੈਠੋ, ਇਹ ਨਹੀਂ ਵੀ ਲੰਗਰ 'ਚ ਖੜੇ ਰਹਿਣਾ ਹੱਥ ਬੰਨ੍ਹ ਕੇ, ਜੀ ਚਾਹ ਆਊਗੀ ਤਾਂ ਹਿੱਲਾਂਗੇ, ਜਾਂ ਇੱਥੇ ਬਾਹਰ ਟੋਲੀਆਂ ਬਣਾ। ਇਹ ਇਹ ਗੁਰਦੁਆਰੇ ਆਉਣਾ ਨਹੀਂ ਹੈ, ਇਹ ਤਾਂ ਇੱਕ ਭਾ ਲੱਥੀ ਨਹਾਤਿਆਂ ਦੋਏ ਪਾ ਚੜੀਏ ਸੋਰ। ਉਮੀਦ ਹੈ ਇੰਨੀਆਂ ਕੁ ਜਿਹੜੀਆਂ ਬੇਨਤੀਆਂ ਨੇ ਪ੍ਰਵਾਨ ਕਰੋ। ਇਹ ਗੁਰਪੁਰਬ ਮਨਾਇਆ ਤਾਂ ਸਫਲ ਹੈ ਜੇ ਗੁਰੂ ਦੀ ਗੱਲ ਮੰਨੀਏ, ਗੁਰੂ ਦੇ ਹੁਕਮਾਂ ਅਨੁਸਾਰ ਚੱਲੀਏ। ਸਾਡਾ ਗੁਰੂ ਤੇ ਬਿਨਾਂ ਕੱਪੜਿਆਂ ਤੋਂ, ਬਿਨਾਂ ਜੁੱਤੀ ਤੋਂ ਤੁਰ ਕੇ ਸਾਡੇ ਲਈ ਪੂਰਨੇ ਪਾ ਗਿਆ, ਅਸੀਂ ਗੁਰੂ ਲਈ ਕੀ ਕਰਦੇ ਇਹ ਸੋਚਣਾ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਕਾਪੂ ਰਹੇਗਾ ਭਾਈ।
ਬਿਲਕੁਲ ਏਦਾਂ ਹੀ ਆ, ਜਿਹੜੀ ਬੋਲੀ ਜਿਹੜੇ ਬੱਚੇ ਇੱਥੇ ਜੰਮ ਗਏ ਜਿਹੜੀ ਉਹਨਾਂ ਉਹਨਾਂ ਦੀ ਉਹਨਾਂ ਦੀ ਮਦਰ ਲੈਂਗੁਏਜ ਆ ਨਾ ਜੀ, ਇਹ ਇਹਨਾਂ ਦੀ ਮਦਰ ਲੈਂਗੁਏਜ ਹੈ, ਮਾਂ ਬੋਲੀ ਆ।
ਬਿਲਕੁਲ ਅਸਲ ਅਸਲ ਬੋਲੀ ਉਹ ਆ, ਬਿਲਕੁਲ। ਬਾਕੀ ਇਹਨਾਂ ਲਈ ਇੱਕ ਹੋਰ ਬੈਨੀਫਿਟ, ਸਾਡਾ ਧਿਆਨ ਆ ਦੋ ਪਾਸੇ, ਉਧਰ ਵੀ ਤੇ ਇੱਧਰ ਵੀ, ਇਹਨਾਂ ਦਾ ਇੱਥੇ ਹੀ ਰਹਿਣਾ।
ਹਾਂਜੀ, ਇੱਧਰ ਵੀ। ਹਾਂ ਹਾਂਜੀ ਹਾਂਜੀ। ਆਹੋ, ਇਹਦਾ ਨਹੀਂ ਇਹ ਆਹੋ
ਇਹਨਾਂ ਨੇ ਪ੍ਰੋਗਰਾਮ ਵੀ ਇੱਥੇ ਦੇ ਦੇਖਣੇ ਆ, ਅਸੀਂ ਸਵੇਰੇ ਖਬਰਾਂ ਆਪਣੀਆਂ ਦੇਖਣੀਆਂ ਨੇ, ਇਹ ਇੱਥੇ ਦੀਆਂ। ਵੈਸੇ ਚੰਗਾ ਸਗੋਂ ਇੱਥੇ ਨੂੰ ਦੇਖਣ, ਬਾਬੇ ਦਾ ਹੁਕਮ ਜਿੱਥੇ ਜਾਏ ਵੀ ਆ ਭਲਾ ਗਈ ਆ।
ਦੇਖਦੇ ਆ। ਬਿਲਕੁਲ ਬਿਲਕੁਲ, ਉਹ ਚੀਜ਼ ਹੈਗੀ ਆ। ਬਾਕੀ ਇਹਦੀ ਦਾਦੇ ਪੋਤੇ ਦੀ ਬਹੁਤ ਬਣਦੀ ਆ।
ਉਹ ਚੰਗੀ ਗੱਲ ਬਣਨੀ ਚਾਹੀਦੀ ਹੈ।
ਦਾਦਾ ਦਾਦਾ ਪੰਜਾਬ 'ਚ ਹੈ ਜੀ।
ਦਾਦਾ ਇੱਥੇ ਕਿਤੇ ਪੰਜਾਬ ਚਲੇ ਗਿਆ?
ਹਾਂ, ਇਹ ਵੀ ਫਿਰ ਪੰਜਾਬ ਦੀ ਧਰਤੀ ਨਾਲ ਜੁੜਿਆ ਆ ਤਾਂ ਕਰਕੇ।
ਨਹੀਂ, ਉਹ ਜੁੜਨਾ ਹੋਰ ਗੱਲ ਹੈ, ਪਰ ਇਹ ਵੀ ਹਰ ਵੇਲੇ ਉਹੀ ਦੇਖੀ ਜਾਣਾ ਵੀ ਕੁੰਭ ਤੇ ਆਹ ਹੋ ਗਿਆ, ਵੀ ਅਸੀਂ ਨਾ ਕੁੰਭ ਤੇ ਜਾਣਾ ਨਾ ਅਸੀਂ ਲੈਣਾ।
ਹਾਂਜੀ।
ਮੇਰੇ ਨਾਲ ਇੱਕ ਬੰਦਾ ਕਰੀਏ ਕੁੰਭ ਤੇ ਆਏ ਹੋ ਗਿਆ, ਮੈਂ ਕਿਹਾ ਤੈਂ ਕੀ ਕਰਨਾ, ਤੈਂ ਜਾਣਾ?
ਨਾ ਨਾ,
ਕਹਿੰਦਾ ਨਹੀਂ। ਮੈਂ ਫਿਰ ਐਵੇਂ ਟੈਨਸ਼ਨ ਕਾਹਨੂੰ ਲੈਣਾ, ਤੂੰ ਕੋਈ ਹੋਰ ਗੱਲ ਕਰ ਚੱਜ ਦੀ।
ਹੋਰ ਗੱਲ ਕਰਨਾ, ਸਹੀ ਗੱਲ ਹੈ। ਚਲੋ
ਇਜਾਜ਼ਤ ਹੈ ਸਾਨੂੰ, ਚਲੋ ਭਾਈ ਸਾਹਿਬ ਨੂੰ ਪੁੱਛ ਲਓ।
ਹਾਂਜੀ, ਆਓ ਚਲੀਏ। ਮੈਂ ਕਹਿੰਦਾ ਸ਼ਾਮ ਨੂੰ ਘਰੇ ਚੱਲਦੇ ਹਾਂ। ਆਜੋ ਅੱਜ ਭਾਈ ਸਾਹਿਬ,
ਸ਼ਾਮ ਨੂੰ ਅੱਜ ਨਹੀਂ, ਕੱਲ ਦਾ ਰੱਖ ਲੈ,
ਬਣਾਓ ਲੱਕੜ ਦੀ ਭੱਠੀ, ਪੀਜ਼ਾ ਬਣਾ ਖਿਲਾਈ ਤੁਹਾਨੂੰ ਵਧੀਆ।
ਕੱਲ ਕੱਲ ਦਾ ਕਰ ਲਓ, ਕੱਲ ਕੱਲ ਨੂੰ ਆ ਜਾਗੇ।
ਕੱਲ ਦਾ ਰੱਖ ਲੈਂਦੇ ਆ ਹਨਾ।
ਕੱਲ ਦਾ ਰੱਖ ਲਓ, ਜਿੱਦਾਂ ਤੁਹਾਡਾ ਸਹੀ ਲੱਗੇ ਟਾਈਮ ਕੱਢ ਕੇ।
ਉਹਨੇ ਭਾਜੀ ਆਪੇ ਕਰ ਲੈਣਗੇ।
ਲੱਕੜ ਦੀ ਭੱਠੀ ਦਾ ਪੀਜ਼ਾ ਸਿਰਫ ਤੇ ਸਿਰਫ ਵੀਹ ਕਾਸੀਆ ਅਠਾਰਾਂ ਸੌ ਸਤਾਈ ਨੰਬਰ ਤੇ ਮਿਲਦਾ, ਉੱਥੇ ਜਾ ਕੇ ਛਕਣਾ ਤੂੰ।
ਅਠਾਰਾਂ ਸੌ ਸਤਾਈ ਨੰਬਰ। ਹਾਂਜੀ, ਠੀਕ ਹੈ ਲਾਲਾ ਜੀ, ਸਤਿ ਸ਼੍ਰੀ ਅਕਾਲ ਜੀ।
ਵੀ ਆਓ, ਤੁਹਾਡੇ ਨਾਲ ਗੱਲ ਕਰਨੀ।
ਓਕੇ ਜੀ, ਮਿਲਦੇ ਹਾਂ ਜੀ। ਆਓ ਚੱਲੀਏ, ਤੁਹਾਨੂੰ ਘੁਮਾ ਦਈਏ, ਪੀਜ਼ਾ ਪੂਜ਼ਾ ਛਕਾ ਦਈਏ ਅੱਜ।
ਓਕੇ, ਚਲੋ ਕੋਈ ਪੀਜ਼ਾ ਵੀ ਛਕਾਂਗੇ ਜ਼ਰੂਰ ਜੀ, ਨਾਲੇ ਤੁਹਾਡੀ ਪਬਲਿਸਿਟੀ ਕਰਾਂਗੇ ਜੀ।
ਠੀਕ ਹੈ ਜੀ, ਆ ਵੀ ਵਧੀਆ ਵੀਡੀਓ ਬਣਾਉਂਦੇ।
ਵਧੀਆ, ਕਹਿੰਦੇ ਅਸੀਂ ਜਿ- ਜਿੱਦਾਂ ਦਾ ਹੋਇਆ ਉਦਾਂ ਦਾ ਹੀ ਕਹਿਣਾ ਜੀ। ਜਿ-
ਹਾਂ, ਝੂਠ ਨਹੀਂ ਬੋਲਣਾ ਬਿਲਕੁਲ ਵੀ, ਠੀਕ ਹੈ। ਹਾਂ, ਸੱਚੀ ਗੱਲ ਕਹਿਣੀ ਆਪਾਂ, ਤਾਂ ਹੀ ਰੀਲ ਲਾ ਦਿੱਤੀ ਆ।
ਨਹੀਂ ਜਿੱਦਾਂ ਤੇ ਕਈ ਵਾਰੀ ਰੀਲ ਦੇ ਵਿੱਚ ਤੁਸੀਂ ਨਾ ਉਹ ਘਰ ਦੇ ਘਰੇ ਹੀ ਫੜਾ ਕੇ ਕੋਕਾ ਕੋਲਾ ਡਰਾਮੇਬਾਜ਼ੀ ਕਰਨੀ, ਉਹ ਕੰਮ ਨਹੀਂ ਕਰਨਾ।
ਡਰਾਮੇਬਾਜ਼ੀ ਨਹੀਂ ਕਰਨੀ ਹੈਗੀ।
ਸੱਚ ਕੇ ਬਿੱਲ ਹੈ।
ਠੀਕ ਹੈ। ਹੋ ਭਾਈ ਸਾਹਿਬ ਇੰਦਰ ਜੀ, ਠੀਕ ਹੈ ਜੀ।
ਜੀ।
ਇਹ ਆਪਣੇ ਗੁਰਦੁਆਰਾ ਸਾਹਿਬ ਦੇ ਵਜ਼ੀਰ ਨੇ ਤੇ ਛੁੱਟੀ ਕੱਟ ਕੇ ਆਏ ਨੇ ਹੁਣ ਬਹੁਤ ਸਮੇਂ ਤੋਂ ਬਾਅਦ। ਕਿੰਨਾ ਟਾਈਮ ਲੱਗਿਆ ਭਾਈ ਤੁਹਾਨੂੰ ਇੰਡੀਆ?
ਤਿੰਨ ਮਹੀਨੇ ਲੱਗੇ ਭਾਜੀ।
ਤਿੰਨ ਮਹੀਨੇ ਲੱਗੇ ਨਾ।
ਦਸ ਤਰੀਕ ਨੂੰ ਗਿਆ ਸੀ।
ਤੇ ਸੰਗਤਾਂ ਪਿੱਛੇ ਵਰਾਗੀਆਂ ਹੋਈਆਂ ਸੀਗੀਆਂ ਸਾਰੀਆਂ ਵੀ ਕਦੋਂ ਭਾਈ ਸਾਹਿਬ ਆਉਂਦੇ ਨੇ।
ਪ੍ਰੇਮ ਪਿਆਰ ਦੀ ਗੱਲ ਹੈ।
ਹਾਂਜੀ ਹਾਂ, ਪਰਮਾਤਮਾ ਬਣਾ ਕੇ ਰੱਖੇ ਇਦਾਂ ਹੀ। ਠੀਕ ਹੈ ਭਾਈ ਜੀ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਓਕੇ ਓਕੇ, ਸੋਢੀ ਭਾਈ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਜੀ।
ਪੀਜ਼ਾ ਸਾਨੂੰ ਵੀ ਖਿਲਾ ਦਿਓ ਕਦੇ।
ਤੁਸੀਂ ਮਾਰੋ ਮਾਰੋ ਕਿਹੜਾ।
ਆਓਗੇ ਤੇ ਕਰਨਾ ਜੀ ਨਾਲ ਜੀ।
ਕਿੰਨਾ ਨੰਬਰ?
ਨੰਬਰ ਹੀ ਹੋਈ ਇਕਾਸੀ ਆ ਜੀ।
ਕਿੰਨਾ?
ਇਕਾਸੀ ਆ ਨੰਬਰ ਦੁਕਾਨ ਦਾ ਦੱਸ ਦੇ ਹੁਣ।
ਆਪੇ ਲੱਭ ਜਾਣਾ ਜੀ।
ਅਠਾਰਾਂ ਸੌ ਸਤਾਈ।
ਅਠਾਰਾਂ ਸੌ ਸਤਾਈ।
ਓਕੇ।
ਚਲੀ ਸ਼ਾਨ ਸੇ ਆਓ ਚਲੀਏ।
ਕੱਲ ਨੂੰ ਫਿਰ ਪਹੁੰਚਦੇ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਚੰਦੀ ਸ਼ਿੰਦਾ ਵੀ ਰਹਿ ਗਿਆ ਮਿਲਦੇ। ਸ਼ਿੰਦਾ ਵੀ, ਕੀ ਹਾਲ ਚਾਲ ਨੇ?
ਵਧੀਆ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਇਹ ਬਾਈ ਉਹਨਾਂ ਦੀ ਆਪਣੀ ਸ਼ਾਪ ਆ ਉੱਥੇ, ਆਪਾਂ ਜਾਂਦੇ ਰਹਿੰਦੇ ਹਾਂ ਅਕਸਰ ਸਮਾਨ ਲੈਣ ਵਾਸਤੇ।
ਸੁੱਕਾ ਆਸ਼ੀਰਵਾਦ।
ਵਧੀਆ ਸਮਾਨ ਹੈ, ਬਦਾਮ ਬਹੁਤ ਪੋਲੇ ਹੋਣੇ ਉਹਨੇ।
ਤੁਸੀਂ ਪਹਿਲਾ Vlog ਬਣਾਇਆ ਪਾਇਆ ਸੀ ਤੇ ਉਦੋਂ ਲੋਕਾਂ ਨੇ ਬਹੁਤ ਹੁੰਗਾਰਾ ਭਰਿਆ ਸੀ।
ਨਾ ਚਲੋ ਵਧੀਆ ਗੱਲ।
ਨਹੀਂ ਵੀ ਸੀ ਪਤਾ, ਉਹ ਉਹਨਾਂ ਦੇ ਫੋਨ ਆਉਂਦੇ ਨੇ।
ਨਹੀਂ, ਚਾਹੀਦਾ ਵੀ ਚਾਹੀਦਾ ਵੀ। Okay bro, thank you very much. Okay ਜੀ, ਸਤਿ ਸ਼੍ਰੀ ਅਕਾਲ।
ਜਿਹੜੇ ਵੀ ਰਿਸ਼ਤੇਦਾਰ ਜਾਣਾ, ਉਹਨਾਂ ਨੇ ਪੈਸੇ ਫੜਾਉਣੇ
ਪੈਰਿਸ ਲਾਉਣ ਦੇ ਉੱਪਰ।
ਬਾਅਦ ਚ।
ਪੈਰਿਸ ਲਾਉਣ ਤੋਂ ਬਾਅਦ।
ਬਾਅਦ।
ਗੁੱਸਾ ਲਾਓ ਬੇਟੇ ਸਾਰੇ, ਪਹਿਲਾਂ ਉਹਨਾਂ ਦੀ ਲਾਓ, ਪਹਿਲਾਂ ਉਹਨਾਂ ਦੀ ਲਾਓ।
ਆ ਵੀ ਆ ਪੈਸੇ ਫੜ।
ਉਹ ਦੱਸ ਦੇ ਕਿ ਰੁਪਈਏ ਪੰਜਾਹ ਲੈਣੇ ਆ ਭਾਈ ਦੇ ਕੱਢਣ ਲੱਗੇ ਪੈਸੇ।
ਅੱਠ ਪੈੜ ਦੀਆਂ ਟਿਕਟਾਂ ਆ ਰੱਖੋ ਤੁਸੀਂ।
ਆ ਆ ਪੰਜਾਹ ਰੁਪਏ ਬਣ ਜਾਣੇ ਆ ਜੀ।
ਹਾਂਜੀ ਬਣ ਜਾਣੇ।
ਦੋ ਸੌ ਰੁਪਏ ਬਣ ਜਾਂਦਾ, ਜ਼ਿਆਦਾ ਬਣ ਜਾਂਦਾ।
ਇਹ ਜ਼ਿਆਦਾ ਬਣ ਜਾਂਦੇ ਨੇ।
ਨਹੀਂ, ਮਜ਼ਾਕ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ ਭਾਜੀ।
ਓਕੇ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵੀ ਟਾਈਮ ਥੋੜਾ ਜ਼ਿਆਦਾ ਲੱਗ ਗਿਆ ਕਿਉਂਕਿ ਨਾ ਇੱਕ ਤਾਂ ਮੈਂ ਆਇਆ ਬਹੁਤ ਦਿਨਾਂ ਬਾਅਦ ਤੋਂ ਸੀਗਾ ਤੇ ਇੱਕ ਫਿਰ ਭਾਈ ਸਾਹਿਬ ਆਏ ਸੀ, ਬੈਠੇ ਗੱਲਾਂ ਬਾਤਾਂ ਕਰਦੇ। ਅੱਗੇ ਵੀ ਭਾਈ ਸਾਹਿਬ ਇੰਗਲੈਂਡ ਤੋਂ ਆਉਂਦੇ ਰਹਿੰਦੇ ਨੇ ਤੇ ਅੱਜ ਬਹੁਤ ਟਾਈਮ ਬਾਅਦ ਮਿਲੇ ਸੀਗੇ ਤੇ ਗੱਲਾਂ ਬਾਤਾਂ ਚੱਲਦੀਆਂ ਥੋੜਾ ਲੇਟ ਹੋ ਗਏ ਆ ਤੇ ਬੱਚੇ ਸਾਡੇ ਤਪੇ ਬੈਠੇ ਗੱਡੀ ਦੇ ਵਿੱਚ। ਕੀ ਕਹਿੰਦਾ ਹਰਮਨ, ਕੀ ਕਹਿੰਦਾ?
ਕਹਿੰਦਾ ਕੋ ਕੋ ਨਹੀਂ ਹੋ ਰਿਹਾ ਉੱਥੇ ਕਹਿੰਦਾ।
ਐ ਜਾ ਕੇ ਟਾਈਮ ਕਾਫੀ ਹੋ ਗਿਆ ਨਾ, ਟਾਈਮ ਪੌਣੇ ਪੰਜ ਹੋ ਜਾਣ ਹੋ ਗਏ ਆ ਤੇ ਇਹਨਾਂ ਨੂੰ ਏਦਾਂ ਵੀ ਚੱਲੀਏ ਘਰ ਨੂੰ ਜਾ ਕੇ ਫਿਰ ਕੰਮ ਕਾਰ ਵੀ ਕਰਨਾ ਹੈ। ਐਦਾਂ ਹੋ ਜਾਂਦਾ। ਸਾਡੇ ਬੰਦੇ ਮੈਂ ਗੱਡੀ ਬੈਠੇ ਅੱਕ ਜਾਂਦੇ ਹਨਾ।
ਹੋਰ ਹੀ ਹੋਰ ਇਹ ਤੇ ਵੇਖਣ ਵਾਲਾ ਵੀ ਨਹੀਂ ਆਇਆ ਕੋਈ।
ਹੈ ਅੰਦਰ ਬੈਠੇ ਗੁਰਦ
ਅੰਦਰ ਠੰਡ।
ਆਹ ਦੇਖੋ ਸਮਾਨ ਲੈ ਆਏ ਮੁੰਡੇ।
ਕੀ ਲਿਆਂਦਾ?
ਮੇਰਾ ਚਾਰ ਦਾ ਡੱਬਾ ਜੀ।
ਕੁਰਕੁਰੇ ਕਰਕਰੇ।
ਅੰਦਰ ਅਚਾਰ ਦੀ ਸਮੈਲ ਵੀ, ਅਚਾਰ ਖਾ ਵੀ ਲਿਆ ਤੁਸੀਂ?
ਉਹ ਤਾਂ ਅਸੀਂ ਖੋਲ ਕੇ ਦੇਖਿਆ ਸੀ ਡੱਬਾ।
ਹਾਂ,
ਕਹਿੰਦਾ ਸੌਂਫ ਦੀ ਹੋਣੀ ਹੋਣੀ ਜੀ।
ਠੀਕ ਹੋ ਗਿਆ ਫਿਰ ਤਾਂ। ਲਓ ਜੀ ਮਿੱਤਰੋ, ਫਾਈਨਲੀ ਘਰੇ ਪਹੁੰਚ ਗਏ ਆਪਾਂ ਤੇ ਸਮਾਂ ਕਾਫੀ ਹੋ ਗਿਆ, ਸਮਾਂ ਸਵਾ ਪੰਜ ਹੋ ਗਏ ਆ ਤੇ ਹੁਣ ਆਪਾਂ ਚੱਲੀਏ ਆਪਣੇ ਕੰਮ ਤੇ। ਸਾਡੀ ਪੈਂਥੀ ਮਿਲੋ, ਸਾਡੀ ਪੈਂਥੀ ਆ ਗਈ ਆ ਹਨਾ। ਪੈਂਥੀ, ਤੁਸੀਂ ਆ ਗਏ? ਸੁੱਤੇ ਪਏ ਸੀਗੇ?
ਰਹਿਣ ਦੋ।
ਹਲੇ ਵੀ ਨੀਂਦ ਨਹੀਂ ਆਉਂਦੀ ਪੈਂਥੀ ਨੂੰ?
ਸੁਸਤ ਆ ਸੁਸਤ।
ਹਾਂ, ਹਲੇ ਨੀਂਦ ਨਹੀਂ ਆਉਂਦੀ ਪੈਂਥੀ ਨੂੰ ਹਨਾ। ਤੇ ਟਾਈਮ ਇਹ ਤੋਂ ਸਵਾ ਪੰਜ ਹੋ ਗਏ ਆ ਤੇ ਹੁਣ ਆਪਾਂ ਆਪਣੇ ਕੰਮ ਤੇ ਚੱਲਦੇ ਆ। ਗੁਰਦੁਆਰਾ ਮੱਥਾ ਟੇਕ ਆਏ ਆਪਾਂ ਅੱਜ। ਅੱਜ ਆਪਣੇ ਗੁਰੂ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਹਾੜੇ ਸੰਬੰਧਿਤ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਹੋਏ ਸੀਗੇ ਤੇ ਭਾਈ ਸਾਹਿਬ ਤ੍ਰਿਵੇਦੀ ਜੀ ਹੁਣੀ ਆਏ ਹੋਏ ਸੀਗੇ ਤੇ ਬਹੁਤ ਵਧੀਆ ਪ੍ਰਚਾਰ ਕਰਦੇ ਆਪਣੇ। ਤੇ ਬਾਕੀ ਆਪਾਂ ਆਪਣਾ ਜਿਹੜਾ Vlog ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।